ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ 2 ਤੁਹਾਨੂੰ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਮੱਝਾਂ ਦੇ ਵਿੱਚ ਵੀ ਇੱਕ ਤੁਹਾਨੂੰ ਆ ਕਾਫੀ ਖੂਬਸੂਰਤ ਝੋਟੀ, ਇੱਕ ਤੋਕੜ ਗੱਭਣ ਤੁਹਾਨੂੰ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ, ਚੰਗੇ ਪਿੱਠ ਪੁੜੇ ਵਾਲੀ ਆ। ਗੱਲਬਾਤ ਹੁਣ ਆਪਾਂ ਜਤਿੰਦਰ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ। ਅੱਜ 4 ਮੱਝਾਂ ਤੇ 2 ਗਾਵਾਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਕੁਛ ਵਿੱਚ ਵੇਖ ਗਈਆਂ, ਅੰਦਰ ਬੰਨੀਆਂ ਨਾ?
ਆਹ ਕੋਈ ਵੇਖ ਗਿਆ ਮਾਲ।
ਠੀਕ ਹੈ। ਚਲੋ ਸ਼ੁਰੂਆਤ ਹੈ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ।
ਵੇਖੋ ਭਾਜੀ, ਉਧਰ ਦੀ ਝੋਟੀ ਆ, ਪਹਿਲਣ ਸੂਈ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਸੂਈ ਨੂੰ 8-9 ਦਿਨ ਹੋ ਗਏ, ਮਗਰ ਕੱਟਾ ਜੇ ਦੇ ਬੱਚਾ ਮੈਂ।
ਠੀਕ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ 9 ਕਿਲੋ ਹੋਣਾ, 8 ਕਿਲੋ ਕਰਕੇ ਕੋ ਲਵੇ। ਰਾਤੀ ਇਹ ਝੋਟੀ, ਹਾਂਜੀ, ਰਾਤੀ ਆਈ ਹੈ ਝੋਟੀ।
ਪੱਕਾ ਦੁੱਧ ਜਿਹੜਾ ਹੈਗਾ ਵਾ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਝੋਟੀ 10-11 ਕਿਲੋ ਚਵਾਊਗੀ ਪਹਿਲਾਂ ਨਹੀਂ।
ਤੋਰ ਦੋ ਫਿਰ ਇਹਨੂੰ।
ਜਾਂ ਨਸਲ ਵਾਲੀ ਝੋਟੀ ਦੀ ਵੇਖੋ ਸ਼ਕੀਨੀ ਸ਼ਕਾਨੀ।
ਬਾਕੀ ਇਹ ਹੈ ਕਿ ਸਿੰਗਾ ਸੁੰਗਾ ਤੋਂ ਚੰਗੀ ਸੋਹਣੀ ਆ ਤੇ ਥਣ ਵੀ ਚੰਗਾ ਲੱਗਾ ਆ। ਅਜੇ ਸਵੇਰੋਂ ਸਵੇਰ ਦਾ ਟਾਈਮ ਹੈ ਅਜੇ, ਬਾਕੀ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਵਿਰਲਾ ਥਾਂ ਲੱਗਾ।
ਅਜੇ ਆਹ ਦੇਖ ਸਕਦੇ ਖੁਰਲੀ ਵੀ ਗਾੜੀ ਉਤਰਾ ਹੀ ਆ ਜਿਹੜੀ ਸਾਰੀ। ਤੇ ਆਹ ਥਣ ਵੀ ਦੇਖ ਸਕਦੇ ਜੀ ਇਹਦੇ। ਤੇ ਕਿੰਨਾ ਰੱਖੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਭਾਵੇਂ ਦਾ 80,000 ਕਰ ਲਈਏ।
ਠੀਕ ਆ।
ਬਾਕੀ ਝੋਟੀ ਦੁੱਧ ਵੀ ਵੇਖੋ ਕਿੰਨਾ ਥਣ ਲੇਵਾ ਕਿੰਨਾ ਸਾਫ਼ ਲੱਗਾ, ਕਿੱਥੇ ਕਿੱਥੇ ਜਾ ਕੇ।
ਹਾਂਜੀ,
ਦੁੱਧ ਵੀ ਝੋਟੀ 10-11 ਕਿਲੋ ਚ ਆਊਗੀ, ਵੇਖੋ ਠੰਡੀ ਆ, ਚਵਾਈ ਬਹੁਤ ਸਾਫ਼ ਆ।
ਹੈਗੀ ਵੀ ਸੀਲ ਆ ਜਿਹੜੀ। ਤੇ ਮੁੱਲ
ਮੁੱਲ ਇਹਦਾ 75,000,
ਦੇਣੀ ਕਿੰਨੇ ਦੀ ਆ?
70,000 ਦੀ ਦੇ ਦਾਂਗੇ।
70,000 ਦੀ ਦੇ ਦੋਗੇ?
ਹਾਂਜੀ, 1000 ਛੱਡ ਦਾਂਗੇ।
ਵਿੱਚੋਂ ਕਰਦਾ ਕਿ ਛੋਟ ਛਾਟ ਹੋਰ? 1000 ਛੱਡ ਦੋਗੇ।
ਝੋਟੀ ਬਹੁਤ ਚੰਗੀ ਆ।
ਬਾਕੀ ਕੋ ਫੋਨ ਲਾਵੇ ਹਨਾ ਇੱਕ ਵਾਰੀ।
ਹਾਂਜੀ,
ਤੇ ਹੁਣ ਇੱਕ ਆ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ, ਦੂਸਰਾ ਸੂਆ ਹੈ ਜਿਹੜੇ, ਇਹ ਵੀ ਦੱਸ ਦੇ।
ਇਹ ਵੀ ਦੂਜੇ ਸੂਏ ਦੇ ਵਿੱਚ ਝੋਟੀ। ਅਜੇ ਇਹਨੇ ਹਫਤਾ ਲੈ ਜਾਣਾ ਪੰਜ ਹਜ਼ਾਰ, ਬੜੇ ਕਾਟ ਵਾਲੀ, ਦੁੱਧ 13-14 ਕਿਲੋ ਦਊਗੀ ਝੋਟੀ।
ਚੰਗੀ ਤਿਆਰ ਹੋ ਗਈ ਹਨਾ।
ਵੇਖੋ ਠੰਡੀ ਠੰਡੀ ਬੜੀ ਆ।
ਤੇ ਤੋਰਦੀ ਹੈ ਫਿਰ ਇਹਨਾਂ ਵੀ। ਬਾਕੀ ਛੇਤੀ ਸੂ ਪੈਣਾ ਵਾ ਇਹਨੇ, ਬਹੁਤੇ ਦਿਨ ਨਹੀਂ ਖੜਨੇ।
2-3 ਦਿਨ ਲਈ ਜਾਵੇ ਭਾਈ।
ਦੁੱਧ 13 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਦਊਗੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ। ਬਾਕੀ ਚੰਗੀ ਤਿਆਰ ਹੁੰਦੀ ਹੈ ਵੀ ਥੱਲੇ।
ਬਾਕੀ ਥਣ ਵੇਖੋ ਕਿੱਡਾ ਵਿਰਲਾ ਲੱਗਾ ਅਗਲੇ ਪਾਸੇ ਵਿਖਾਓ।
ਲੈ ਜਾ। ਆਹ ਦੇਖ ਸਕਦੇ, ਥਣ ਵੀ ਚੰਗੇ ਗੈਪ ਤੇ ਲੱਗਾ ਹੈ। ਤੇ ਇਹ ਕਿੰਨੇ ਦੀ ਵੀਰ ਜੀ ਫਿਰ ਦੇ ਦਈਏ ਆਪਾਂ?
ਇਹ 65,000 ਦੇ ਦਾਂਗੇ।
65,000 ਦੀ ਦੇ ਦੋਗੇ?
ਹਾਂਜੀ,
ਬਾਕੀ ਵਿੱਚੋਂ ਕਰ ਦੋਗੇ ਮਾਨਤਨ?
ਦੋ ਹੀ ਛੱਡਾਂਗੇ, 63,000 ਦੇ ਦਾਂਗੇ।
63,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਬਾਕੀ ਕੋਈ ਫੋਨ ਲਾਵੇ ਹਨਾ ਮੌਕੇ ਤੇ ਮਾਨ।
ਬਾਕੀ ਝੋਟੀ ਚੰਗੀ, ਬਾਕੀ ਥਣ ਤੋਂ ਵੇਖੋ ਕਿੰਨਾ ਵਿਰਲਾ ਲੱਗਾ ਝੋਟੀ ਨੂੰ, ਇਹ ਬਣੂਗੀ ਝੋਟੀ ਚੰਗੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ। ਤੇ ਹੁਣ ਜਿਹੜੀ ਆ ਤੋਕੜ ਗੱਭਣ ਆ।
ਇਹ ਦੂਜੇ ਪਹਿਲਾਂ ਝੋਟੀ ਸੂਈ, ਦੂਜੇ ਸੂਣਾ ਜੇ ਵੀਰ ਜੀ, 8ਵਾਂ ਮਹੀਨਾ ਇਹਨੂੰ ਲੱਗਣਾ ਜੀ 25 ਤਰੀਕ ਤੋਂ, ਤੇ 4-5 ਕਿਲੋ ਦੁੱਧ ਹੀ ਹੈ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ,
ਅਜੇ ਮਤਲਬ 8ਵਾਂ ਮਹੀਨਾ ਹੁਣ ਇਹਨੂੰ ਲੱਗ ਜਾਣਾ ਤੇ ਦੁੱਧ ਦਿੰਦੀ ਹੈ ਹਜੇ ਵੀ।
ਦੁੱਧ ਦਿੰਦੀ ਹੈ।
ਠੀਕ ਹੈ। ਤੇ ਇਹਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ ਵੀਰ ਜੀ ਉਹਨੇ ਪਹਿਲਾਂ ਨੇ 12-13 ਕਿਲੋ ਚੋਇਆ ਦੁੱਧ, 13-14 ਕਿਲੋ ਝੋਟੀ ਚਵਾਊ ਗਿਆ ਹੈਗਾ।
ਚੰਗੀ ਝੋਟੀ ਸਾਂਭੀ ਆ ਹਨਾ।
ਝੋਟੀ ਸਾਂਭੀ ਆ।
ਤੋਰੋ ਹਾਂ ਫਿਰ ਇੱਕ ਵਾਰੀ। 2-2.5 ਮਹੀਨੇ ਜਿਹੜੇ ਇਹਦੇ ਰਹਿ ਗਏ ਸੂਣ ਚ।
ਹਾਂ,
ਬਾਕੀ ਇਹ ਕਿ ਗਰਮੀਆਂ 'ਚ ਸੂਣਾ ਵਾ ਇਹਨੇ। ਤੇ ਦੁੱਧ 4-5 ਕਿਲੋ ਹਲੇ ਵੀ ਜਿਹੜਾ ਕਹਿੰਦੇ ਕਿ ਦਿੰਦੀ ਆ।
ਬਿੱਲੀ ਅੱਖਾਂ ਦੋਵੇਂ ਦੋਵਾਂ ਤੋਂ।
ਦੋਵੇਂ ਅੱਖਾਂ ਜਿਹੜੀਆਂ ਇਹਦੀਆਂ ਬਿੱਲੀਆਂ। ਉਸ ਤਰ੍ਹਾਂ ਵੀ ਜਿਹੜੀ ਪਿੱਠ ਪੁੜੇ ਦੀ ਜਿਹੜੀ ਠੀਕ ਆ। ਸਾਂਭੀ ਸੁੰਭੀ ਸੋਹਣੀ ਆ, ਫੱਬਦੀ ਆ ਝੋਟੀ ਜਿਹੜੀ। ਇਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਚਵਾਈ ਬਹੁਤ ਚੰਗੀ ਲੱਗੀ ਇਹਦੇ।
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਦੇ ਵੀਰ ਜੀ 60,000 ਦੇ,
ਤੇ ਵਿੱਚ ਮਾਨਤਾਨ?
3000 ਕਰਾਂਗੇ, 57,000 ਦੀ ਦਵਾਂਗੇ।
57,000 ਦੀ।
ਹਾਂਜੀ,
ਵਿੱਚ ਛੋਟ ਕਰ ਦਈਏ ਹੋਰ?
ਚਲੋ ਜਿੰਨੀ ਕਹੋਗੇ ਕਰ ਦਾਂਗੇ।
ਕਰ ਦਈਏ ਫਿਰ?
ਹਾਂਜੀ, ਦੇ ਦਾਂਗੇ ਪੂਰੇ 55,000 ਦੀ ਝੋਟੀ।
55 ਦੀ ਦੇ ਦਈਏ ਫਿਰ?
ਝੋਟੀ ਬਹੁਤ ਚੰਗੀ ਹੈ।
ਠੀਕ ਹੈ ਜੀ। ਬਾਕੀ ਆ ਪਿੱਠ ਪੁੜੇ ਤੋਂ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੇ?
ਇਹ ਵੀਰ ਜੀ 20-22 ਦਿਨ ਹੋ ਗਏ ਮੈਂ ਸੂਈ, ਵੀਡੀਓ ਕੱਢ ਕੇ ਵੇਖਦਾ ਬੱਚਾ ਮਰ ਗਿਆ ਸਾਡੇ ਘਰ।
ਠੀਕ ਆ।
ਬਾਕੀ ਇੱਦਾਂ ਹੀ ਮਿਲਦੀ, ਕੋਈ ਟੀਕਾ ਨਹੀਂ, ਇੱਦਾਂ ਭਾਂਡੇ ਦੇ।
ਤੁਹਾਡੇ ਘਰੇ ਮਰਿਆ ਬੱਚਾ ਇਹਦਾ?
ਹਾਂਜੀ, ਸਾਡੇ ਘਰੇ ਮਰਿਆ, ਭੂਛੀ ਬਣਾਈ ਆ, ਪਰ ਭੂਛੀ ਲੋੜ ਨਹੀਂ, ਇੱਦਾਂ ਮਿਲ ਪੈਂਦੀ ਆ।
ਠੀਕ ਹੈ। ਅੱਛਾ, ਇਸ ਤਰ੍ਹਾਂ ਹੀ ਆ ਚੋਕਰ ਪਾਓ ਗਾੜੀ। ਹਾਂ, ਦੇਖ ਸਕਦੇ ਜੀ। ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਇੱਦਾਂ ਪਸੰਦ ਪੈਂਦੀ।
ਅੱਛਾ, ਇੱਦਾਂ ਹੀ ਪਸਮ ਪੈਣਾ ਵਾ ਇਹਨੇ। ਠੀਕ ਹੈ। ਕੋਈ ਟੀਕੇ ਦੀ ਲੋੜ ਨਹੀਂ, ਕੋਈ ਕੁਝ ਨਹੀਂ ਹੈ ਨਾ।
ਕੋਈ ਲੋੜ ਨਹੀਂ,
ਠੀਕ ਹੈ ਜੀ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਪਸਮ ਗਈ ਆ ਜਿਹੜੀ।
ਜਿਹੜਾ ਮਰਜ਼ੀ ਫਿਰ ਚੋਵੇ।
ਕੋਈ ਟੀਕੇ ਦੀ ਲੋੜ ਨਹੀਂ ਹੈ, ਕੋਈ ਕੁਝ ਨਹੀਂ।
ਖੜਾ
ਹਾਂ, ਦੇਖ ਸਕਦੇ ਥਣ ਇਹਦੇ।
ਵੇਖੋ ਪਸਮਾ ਕਿੱਦਾਂ ਕੱਢਦੀ।
ਬਾਕੀ ਧਾਰ ਵੀ ਲੈਂਦੀ ਜਿਹੜੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ।
ਚਵਾ ਬਹੁਤ ਚੰਗਾ ਤੇ
ਤੋਰ ਦਈਏ ਵੀਰ ਜੀ ਨੂੰ।
ਤੋਰ ਦਿੰਦੇ। ਬਾਕੀ ਜਿਹੜਾ ਮਰਜ਼ੀ ਉੱਠ ਉੱਠ ਕੇ ਬਵੇ ਥੱਲੇ।
ਠੀਕ ਹੈ ਜੀ।
ਹਾਂ, ਵਧੀਆ ਬਹਿ ਕੇ ਵਿਖਾ ਦਿਓ, ਜਿੰਨੇ ਜਣੇ ਮਰਜ਼ੀ ਉੱਠ ਉੱਠ ਕੇ ਬਹਿਣ, ਕੋਈ ਡਰਦੀ ਨਹੀਂ।
ਹਾਂ, ਦੇਖ ਸਕਦੇ ਇਸ ਤਰ੍ਹਾਂ ਭਾਵੇਂ ਬਾਲਟੀ ਥੱਲੇ ਪਈ ਰਹਿਣ ਦੋ।
ਏਦਾਂ ਜਿਹੜਾ ਮਰਜ਼ੀ ਬਹਿ ਜੇ।
ਠੀਕ ਹੈ ਜੀ।
ਪਿਛਲੇ ਚੋ ਘਰ ਦੇ ਜਿਹੜਾ ਮਰਜ਼ੀ, ਕੋਈ ਗੱਲ ਹੀ ਨਹੀਂ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ।
ਛੱਡ ਹਨਾ ਚਾਲੂ ਬੜੀ।
ਬਾਕੀ 20-22 ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋਏ ਆ ਤੇ ਬੱਚਾ ਇਹਦਾ ਮਰ ਗਿਆ ਵਾ।
ਸਾਡੇ ਘਰੇ ਮਰਿਆ, ਕੋਈ ਵੀਡੀਓ ਕੱਢ ਕੇ ਵੇਖ ਲੇ ਭਾਜੀ।
ਠੀਕ ਹੈ ਜੀ। ਬਾਕੀ ਵੀਰ ਜੀ ਨੇ ਕਹਿੰਦੇ ਕਿ ਸਾਡੇ ਘਰੇ ਮਰਿਆ ਵਾ।
ਬੂਸ਼ੀ ਬਣਾਈ ਅੰਦਰ ਪਈ ਜੇ, ਉਦਾਂ ਮਿਲ ਪੈਂਦੀ ਜੇ।
ਠੀਕ ਹੈ ਜੀ।
ਦੋਵੇਂ ਟਾਈਮ ਜਿੱਦਾਂ ਮਰਜ਼ੀ ਕੋ ਪਹਾੜੇ ਦੀ ਚੋਵੇ।
ਠੀਕ ਆ।
ਤੇ ਆਹ ਐਵੇਂ ਠੋਕ ਛੱਡੀਆਂ ਇਹਦੀਆਂ ਕਿੱਲੀਆਂ ਦੀਆਂ ਸਾਰੀਆਂ
ਕਿਹੜੀ ਆ?
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 50,000 ਹੈ।
50,000 ਆ।
ਹਾਂਜੀ,
ਵਿੱਚ ਮਾਨਤਾਨ
45,000 ਦੀ ਦੇ ਦਾਂਗੇ।
45,000 ਦੀ ਦੇ ਦੋਗੇ।
ਹਾਂਜੀ,
ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ 8 ਕਿਲੋ ਵੀਰ ਜੀ ਚੋਗੇ ਘੋੜੀ।
ਅੱਛਾ, ਦੁੱਧ 8 ਕਿਲੋ ਹੈਗਾ ਪੱਕਾ।
ਹਾਂਜੀ ਹਾਂਜੀ,
ਤੇ 45 ਚੋਂ ਕਰਨਾ ਮਾਨਤਾਨ?
ਮੈਂ 45 ਚੋਂ ਕੋਈ ਨਹੀਂ ਕਰ ਦਾਂਗੇ ਛੋਟ ਛਾਟ।
ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ,
ਠੀਕ ਹੈ, ਤੁਹਾਨੂੰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣ। ਤਾਜੀ ਸੂਈ ਜਾਪਦੀ ਵੀਰ ਜੀ ਇਹ ਵੀ।
ਵੀਰ ਜੀ ਕੱਲ੍ਹ ਦੀਆਂ ਸੂਈਆਂ ਦੋਵੇਂ ਹੀ।
ਠੀਕ ਹੈ, ਤੋਰ ਦੋ ਇੱਕ ਵਾਰੀ ਇਹਨੂੰ। ਬਾਕੀ ਗਾਵਾਂ ਦੋਵੇਂ ਇੱਕੋ ਜਿਹੀਆਂ ਕ੍ਰੋਸ 'ਚ ਹੀ ਆ।
ਇਹ ਮਗਰ ਵੱਛਾ ਜੇ, ਵੱਛਾ ਇਹ ਬੋਲਾ ਵੀਰ ਜੀ 13-14 ਕਿਲੋ ਹੋਣਾ ਸਟਾਰਟਿੰਗ, ਦੁੱਧ 20 ਕਿਲੋ ਵਾਲੀ ਆ।
ਠੀਕ ਹੈ ਜੀ।
ਮਾਰ ਛੋਟਾ ਦੂਜਾ ਸੂਆ ਜੀ।
ਠੀਕ ਹੈ ਜੀ। ਬਾਕੀ ਥੱਲੇ ਚੰਗੀ ਤਿਆਰ ਹੋਈ ਆ। ਬੰਦ ਵੀਰ ਜੀ ਨੂੰ। ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਵੀਰ ਜੀ 50,000 ਹੈ।
50,000 ਹੈ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
45,000 ਦੇ ਦਾਂਗੇ।
45 ਦੀ ਦੇ ਦੋਗੇ।
ਹਾਂਜੀ।
ਵਿੱਚੋਂ ਛੋਟ ਛਾਟ ਕਰ ਦੋਗੇ ਹੋਰ?
42,000 ਦੀ ਦੇ ਦਾਂਗੇ।
ਠੀਕ ਹੈ। ਬਾਕੀ ਅੱਛਾ, ਪੂਰੇ 40 ਦੀ ਦੇ ਦੋਗੇ।
ਹਾਂ ਨਾ ਵੀਰ ਜੀ, ਪੂਰੇ 40,000 ਦੀ ਦੇ ਦਾਂਗੇ। 40 ਦੀ ਦੇ ਦਾਂਗੇ। ਦੁੱਧ 20 ਕਿਲੋ ਰਹੇਗੀ ਵੈੜ।
ਠੀਕ, ਦੁੱਧ 20 ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਵੇਖੋ ਥਾਂ ਲੇਵਾ ਕੜਾ ਸਾਫ ਲਗਾ ਕਿਦਾਂ ਥਾਂ ਚਵਾਈ ਕਿਤੇ ਇੱਕ ਨੰਬਰ ਹੋਊਗੀ।
ਬਾਕੀ ਅਜੇ ਕੱਲ ਹੀ ਸੂਈ ਆ, ਬੱਚੇ ਇਹਨਾਂ ਦੇ ਅੰਦਰ ਬੰਨੇ ਆ। ਮੌਸਮ ਠੰਡ, ਇਹਦੇ ਮਗਰ ਵੱਛਾ ਹੈ।
ਵੱਛਾ ਜੀ ਦੇ ਮਗਰ ਕੱਲ ਸੂਈ ਹੈ ਜੀ।
ਮੌਸਮ ਠੰਡਾ ਹੋਣ ਕਰਕੇ ਜਿਹੜੇ ਆ ਬੱਚੇ ਬਾਹਰ ਨਹੀਂ ਕੱਢੇ। ਬਾਕੀ ਆਹ ਦੇਖ ਸਕਦੇ ਤਾਜ਼ੀ ਸੂਈ ਆ ਤਰ੍ਹਾਂ। ਤੇ ਹੁਣ ਇੱਕ ਆਹ ਵਾ,
ਆਹ ਪਹਿਲਾਂ ਵੱਛੀ ਸੂਈ ਹੈ ਵੀ ਕੱਲ ਸੂਈ ਹੈ।
ਇਹ ਵੀ ਤਾਜ਼ੀ ਸੂਈ ਆ ਜਿਹੜੀ।
ਇਹਦੇ ਮਗਰ ਵੀ ਵੱਛਾ ਜੇ। ਇਹਦੇ ਕੋਲ ਬੋਲਾ ਵੀਰ ਜੀ ਸਟਾਰਟਿੰਗ 10 ਕਿਲੋ ਲੀਟਰ ਮਰਵਾ ਕੇ ਕੋਈ ਚੋ ਕੇ ਖੜੇ।
ਠੀਕ ਹੈ ਜੀ, ਤੋਰੋ ਫਿਰ ਇੱਕ ਵਾਰੀ ਇਹਨੂੰ ਵੀ
ਹਾਂਜੀ।
ਇੱਧਰ ਨੂੰ ਪਰਾਂ ਨੂੰ ਕਰ।
ਥੋੜਾ ਜਿਹਾ ਕਰਦੀ ਚੱਬੂ ਦਾ। ਹਾਂ, ਦੇਖ ਸਕਦੇ ਇਹ ਥੱਲੇ ਕਾਫੀ ਸਫਾਈ ਚ ਤਿਆਰ ਹੋਈ ਹੈ ਕਾਫੀ।
ਥਣ ਵੇਖੋ ਕਿੱਦਾਂ ਦਾ ਲੱਗਾ ਵਿੱਚ।
ਥੱਲੇ ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ,
ਪਹਿਲਾਂ ਨੂੰ ਵੈੜ ਹੈ ਵੀ ਦੰਦਾਂ 'ਚ ਜੀ।
ਦੇਖ ਸਕਦੇ ਥਣ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 35,000।
35,000।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
32,000 ਦੀ ਦੇ ਦਾਂਗੇ।
32,000 ਦੀ ਦੇ ਦੋਗੇ।
ਹਾਂਜੀ।
ਚਲੋ ਵਿੱਚੋਂ ਛੋਟ ਛਾਟ ਹੋ ਜਾਊਗੀ।
ਪੂਰੇ 30,000 ਦੀ ਵੀ ਨਾ ਦੇ ਦਾਂਗੇ।
ਅੱਛਾ, 30,000 ਦੀ ਦੇ ਦੋਗੇ।
30,000 ਦੇ ਦਾਂਗੇ। ਪਹਿਲਾਂ ਅਸੀਂ ਉਹ ਥਣ ਇੱਕ ਵਾਰੀ ਵਿਖਾਓ ਕਿੱਦਾਂ ਦਾ ਲੱਗਾ, ਮਈਆਂ ਨੂੰ ਨਾ ਹੋਇਆ ਲੱਗਾ ਹੋਊਗਾ।
ਠੀਕ ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਅਦ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀਆਂ ਵਾ ਵੈੜਾਂ ਦੋਵੇਂ ਤਾਜ਼ੀਆਂ ਸੂਈਆਂ ਵਾ ਤੇ 4 ਮੱਝਾਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਆ ਤੇ ਇੱਕ ਜਿਹੜੀ ਆ ਗੱਭਣ ਆ।
ਛੋੜ ਬਈ ਇੱਕ ਸਾਲਿਆ।
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਤਸੱਲੀ ਕਰਕੇ ਆਪਣੀ ਨਿਰਖ ਪਰਖ ਨਾਲ ਗੱਭਣਾਂ ਜਿਹੜੀਆਂ ਪਾਸ ਕਰਕੇ ਖੜੋ ਜੀ।